ਅੱਜ ਦਾ ਕੀ ਹੈ? ਅੱਜ ਦੇ ਹਾਲਾਤ ਕੀ ਨੇ? ਜਿੰਨਾ ਵੱਡਾ ਦਾਨੀ, ਬਾਹਰੋਂ ਸਾਨੂੰ ਲੱਗਦਾ ਬੜੇ ਬੜੇ ਵੱਡੇ ਦਾਨੀ ਨੇ, ਕੁਝ ਕਰ ਲਏ ਨੇ ਸਮਾਜ ਵਾਸਤੇ, ਲੇਕਿਨ ਉਹਨਾਂ 100% ਦੇ ਵਿੱਚੋਂ 10% ਹੀ ਕੁਝ ਕਰਦੇ ਨੇ, 90% ਤਾਂ ਆਪਣੀਆਂ ਝੋਲੀਆਂ ਭਰ ਰਹੇ ਹੈ, ਆਪਣੇ ਢਿੱਡ ਭਰ ਰਹੇ ਹੈ, ਆਪਣੇ ਪਰਿਵਾਰਾਂ ਲਈ ਜੋੜ ਰਹੇ ਹੈ। ਸਾਰੇ ਚੰਗੇ ਨਹੀਂ ਹੈ, ਯਾਦ ਰੱਖਿਓ। ਤੇ ਇਹ ਆਪਣੀ ਸਤਿਗੁਰੂ ਨੇ ਕਿਹਾ ਨਾ ਆਪਣੀ ਪਾਵਨ ਬਾਣੀ ਵਿੱਚ ਕਿ ਅਕਲੀ ਕੀਚੈ ਦਾਨ, ਜੇ ਦਾਨ ਵੀ ਕਰਨਾ ਤੇ ਅਕਲ ਨਾਲ ਕਰਿਓ, ਸੋਚ ਸਮਝ ਕੇ ਕਰਿਓ। ਅੱਜ ਸਾਧਾਂ ਨੂੰ 50-50 ਲੱਖ ਦੀਆਂ ਗੱਡੀਆਂ ਦੇਣ ਦਾ ਕੋਈ ਮਤਲਬ ਹੈ ਜਿਨ੍ਹਾਂ ਨੇ ਕੁਝ ਸਮਾਜ ਵਾਸਤੇ ਕਰਨਾ ਨਹੀਂ? ਕਰੋੜ ਕਰੋੜ ਦੀਆਂ ਬੱਸਾਂ ਦੇਣ ਦਾ ਕੋਈ ਸਾਧਾਂ ਨੂੰ ਮਤਲਬ ਹੈ ਜਿਨ੍ਹਾਂ ਨੇ ਸਮਾਜ ਵਾਸਤੇ ਕੁਝ ਕਰਨਾ ਨਹੀਂ? ਜਿਹੜੇ ਵਿਹਲੜ ਨੇ, ਜਿਨ੍ਹਾਂ ਨੂੰ ਫੈਮਲੀਆਂ ਦਾ ਨਹੀਂ ਪਤਾ, ਪਰਿਵਾਰਾਂ ਦਾ ਨਹੀਂ ਕੁਝ ਪਤਾ, ਜਿਹੜੇ ਵਿਹਲੜ ਨੇ, ਵਿਹਲੜ ਬੱਸ ਵਿਹਲੀਆਂ ਖਾਣੀਆਂ, ਜਿਨ੍ਹਾਂ ਨੂੰ ਗੱਡੀ ਵਿੱਚ ਬਹਿਣਾ ਤੇ ਸੀਟ ਦੇ ਪਿੱਛੇ ਵੀ ਇੱਕ ਚਿੱਟੇ ਰੰਗ ਦਾ ਟਾਵਲ ਚਾਹੀਦਾ ਤੇ ਪੈਰਾਂ ਦੇ ਵਿੱਚ ਵੀ ਉਹਨਾਂ ਦੇ ਟਾਵਲ ਚਾਹੀਦਾ ਵੀ ਸਾਡੇ ਬਾਪੂ ਦੀ ਜਿਹੜੀ, ਬਾਬੇ ਦੀ ਜਿਹੜੀ ਜੁੱਤੀ ਆ ਕਿਤੇ ਖਰਾਬ ਨਾ ਹੋ ਜਾਏ। ਤੇ ਬਾਬਿਆਂ ਨੂੰ ਤੁਰਨ ਲਈ ਛਤੜੀਆਂ ਵੀ ਚਾਹੀਦੀਆਂ ਨੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਜੀਵਨ ਵੇਖੋ ਤੇ ਅੱਜ ਦੇ ਸਾਧਾਂ ਦਾ ਜੀਵਨ ਵੇਖੋ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨਾ ਤਾਂ ਛੱਡ ਦਿੱਤਾ ਤੇ ਬਾਬਿਆਂ ਦਾ ਸਤਿਕਾਰ ਕਰਨਾ ਅਸੀਂ ਸ਼ੁਰੂ ਕਰ ਦਿੱਤਾ। ਬਾਬਾ ਆ ਜਾਏ ਤੇ ਬੱਲੇ ਬੱਲੇ, ਉੱਠ ਪੋ ਜੀ, ਪੰਡਾਲ ਹੀ ਖੜਾ ਹੋ ਜਾਂਦਾ ਸਾਰਾ ਵੀ ਬਾਬਾ ਜੀ ਆ ਰਹੇ ਨੇ। ਔਰ ਮੈਂ ਆਪਣੀ ਅੱਖੀਂ ਦੇਖਿਆ, ਖੁਦ ਦੇਖਿਆ, ਇੱਕ ਗੁਮਟਾਲੇ ਵਾਲਾ ਸਾਧ ਹੈ ਅੰਮ੍ਰਿਤਸਰ ਦੇ ਕੋਲ, ਤੇ ਕਿਸੇ ਟਾਈਮ ਮੈਂ ਉਹਦੇ ਨਾਲ ਰਿਹਾ ਵੀ ਹਾਂ, ਮੈਂ ਨਾਮ ਨਹੀਂ ਲੈਂਦਾ, ਵੈਸੇ ਗੱਲ ਕਰਨ ਲੱਗਾ, ਗੁਮਟਾਲੇ 'ਚ ਬੜਾ ਮਸ਼ਹੂਰ ਸਾਧ ਹੈ ਉਹ। ਤੇ ਮੈਂ ਉਹਦੇ ਨਾਲ ਤਕਰੀਬਨ 4-5 ਮਹੀਨੇ ਰਿਹਾ ਵੀ ਹਾਂ ਕਿਸੇ ਟਾਈਮ, ਜਦੋਂ ਮੈਂ ਅਜੇ ਕਿ ਜਿਹੜੀ ਪੜ੍ਹਾਈ ਸੀ ਸਹੀ ਮਾਇਨੇ 'ਚ ਗੁਰਮਤਿ ਦੀ ਉਹ ਨਹੀਂ ਸੀ ਕੀਤੀ ਹੋਈ, ਤਾਂ ਉਸ ਬਾਬੇ ਦੇ ਨਾਲ ਮੈਂ ਰਿਹਾ ਤੇ ਸਾਈਡ ਤੇ ਬਹਿ ਕੇ ਮੈਂ ਹਾਰਮੋਨੀਅਮ ਵਜਾਉਂਦਾ ਹੁੰਦਾ ਸੀ ਉਸ ਸਾਧ ਦੇ ਨਾਲ। ਮੈਂ ਗੌਰ ਨਾਲ ਕੀ ਵੇਖਿਆ ਕਿ ਜਦੋਂ ਉਹ ਬਾਬਾ ਜਾਂਦਾ ਹੁੰਦਾ ਸੀ ਨਾ ਪੰਡਾਲ ਦੇ ਵਿੱਚ, ਤੇ ਬਹੁਤ ਵਾਰ ਮੈਂ ਗੌਰ ਕੀਤੀ ਕਿ ਸਾਰੀ ਸੰਗਤ ਨੇ ਉੱਠ ਕੇ ਖੜੇ ਹੋ ਜਾਣਾ ਵੀ ਬਾਬਾ ਜੀ ਆ ਗਏ ਆ, ਬਾਬਾ ਜੀ ਆ ਗਏ। ਤੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦੀ ਬਜਾਏ ਪਹਿਲਾਂ ਬਾਬੇ ਦੇ ਜਿਹੜੇ ਗੋਡੇ ਉਹਨਾਂ ਨੇ ਘੁੱਟਣੇ। ਇਹ ਤਾਂ ਸਾਡੇ ਹਾਲਾਤ ਆ। ਇਥੋਂ ਤੱਕ ਇੱਕ ਚੰਡੀਗੜ੍ਹੀਆ ਜਿਹੜਾ ਸਾਧ ਹੈ ਉਹ ਬੜਾ ਮਸ਼ਹੂਰ ਹੁੰਦਾ ਸੀ ਕਿਸੇ ਟਾਈਮ, ਮੈਂ ਆਪਣੀ ਅੱਖੀਂ ਦੇਖਿਆ ਸਾਡੇ ਪਿੰਡਾਂ ਵੱਲ, ਮਾਝੇ ਦੇ ਪਿੰਡਾਂ ਦੇ ਵੱਲ ਉਹ ਆਮ ਕਰਕੇ ਆਉਂਦਾ ਹੁੰਦਾ ਸੀ ਤੇ ਅਸੀਂ ਵੀ ਛੋਟੇ ਹੁੰਦੇ ਜਾਂਦੇ ਹੁੰਦੇ ਸੀ ਉਹਨੂੰ ਸੁਣਨ ਵਾਸਤੇ। ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਦੋਂ ਲੋਕਾਂ ਨੇ ਲਿਆਉਣਾ ਤੇ ਪੰਜ ਜਾਣੇ ਨਾਲ ਨਹੀਂ ਸੀ ਹੁੰਦੇ, ਪਰ ਜਦੋਂ ਬਾਬੇ ਨੇ ਆਉਣਾ ਦੇਹ ਲੈ ਕੇ ਆਪਣੀ, ਤਾਂ ਉਸ ਟਾਈਮ ਸਾਰਿਆਂ ਨੇ ਜਿਹੜੀ ਸੜਕ ਹੁੰਦੀ ਸੀ ਆਸੇ-ਪਾਸੇ ਖੜੇ ਹੋ ਜਾਣਾ ਤੇ ਬਾਬੇ ਉੱਤੇ ਫੁੱਲ ਸੁੱਟਣੇ। ਲੱਖ ਲਾਹਨਤ ਹੈ ਸਾਡੇ ਲੋਕਾਂ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨਾ ਛੱਡ ਚੁੱਕੇ ਹੈ, ਲੇਕਿਨ ਸਾਧ ਬਾਬਿਆਂ ਦੇ ਗੋਡੇ ਜਿਹੜੇ ਅੱਜ ਤੱਕ ਵੀ ਨਹੀਂ ਉਹ ਛੱਡ ਰਹੇ।
ਇਹ ਤਾਂ ਸਾਡੇ ਹਾਲਾਤ ਹੈ। ਤੇ ਸਤਿਗੁਰੂ ਨੇ ਕੀ ਕਿਹਾ? ਜਿੱਥੇ ਦਾਨ ਕਰਨਾ ਹੈ ਉੱਥੇ ਕਰੋ। ਇਹੋ ਜਿਹੀਆਂ ਪਖੰਡੀਆਂ ਨੂੰ ਦਾਨ ਕਰਨ ਦਾ ਕੀ ਮਤਲਬ? 50-50 ਲੱਖ ਦੀਆਂ ਗੱਡੀਆਂ ਦੇਣ ਦਾ ਕੀ ਮਤਲਬ, ਜਿਨ੍ਹਾਂ ਨੇ ਸਮਾਜ ਦਾ ਕੁਝ ਕਰਨਾ ਹੀ ਨਹੀਂ, ਜਿਨ੍ਹਾਂ ਨੇ ਸਮਾਜ ਨੂੰ ਸਹੀ ਸੇਧ ਦੇਣੀ ਨਹੀਂ। ਸਤਿਗੁਰੂ ਕਹਿੰਦੇ ਨੇ ਜਿਹੜਾ ਅਟੈਂਸ਼ਨ ਹੋ ਜਾਂਦਾ ਰੱਬ ਦੇ ਪ੍ਰਤੀ, ਉਹਦੇ ਸੁਭਾਅ ਦੇ ਵਿੱਚ ਦਾਨੀਪਣਾ ਆ ਜਾਂਦਾ। ਲੇਕਿਨ ਉਹ ਸਮਝ ਸੋਚ ਕੇ ਦਾਨ ਕਰਦਾ ਹੈ। ਉਹਦਾ ਦਾਨ ਕੀ ਹੁੰਦਾ ਹੈ? ਉਹ ਸਮਾਜ ਲਈ ਕੁਝ ਕਰਦਾ ਹੈ, ਉਹ ਗਰੀਬਾਂ ਲਈ ਕੁਝ ਕਰਦਾ ਹੈ, ਉਹ ਲੋੜਵੰਦਾਂ ਲਈ ਕੁਝ ਕਰਦਾ ਹੈ, ਨਾ ਕਿ ਉਹ ਸਾਧਾਂ ਦੇ ਡੇਰੇ ਜਾ ਕੇ ਭਰਦਾ ਹੈ। ਯਾਦ ਰੱਖਿਓ, ਭਰਿਆਂ ਦੇ ਘਰ ਭਰੇ ਜਾਂਦੇ ਨੇ, ਇਹ ਸਮਾਜ ਦੀ ਇੱਕ ਪ੍ਰੋਬਲਮ ਹੈ। ਲੇਕਿਨ ਜਿਹੜਾ ਪਹਿਲਾਂ ਹੀ ਖਾਲੀ ਹੋ ਚੁੱਕਾ ਹੈ, ਉਧਰ ਕੋਈ ਨਹੀਂ ਜੇ ਵੇਖਦਾ। ਇਹ ਪ੍ਰੋਬਲਮ ਹੈ ਇਹ ਸਾਡੇ ਲੋਕਾਂ ਦੀ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਐਸੇ ਇਨਸਾਨ ਦੇ ਅੰਦਰ ਜਿੱਥੇ ਦਾਨੀਆਂ ਵਾਲਾ ਸੁਭਾਅ ਪੈਦਾ ਹੋ ਜਾਂਦਾ ਹੈ, ਲੋੜਵੰਦਾਂ ਦੀਆਂ ਮਦਦਾਂ ਕਰਦਾ ਹੈ ਉਹ, ਉੱਥੇ ਸੰਤੋਖ ਵੀ ਪੈਦਾ ਹੁੰਦਾ ਹੈ, ਭਾਵ ਭੁੱਖੋਂ ਭੁੱਖੋਂ ਨਹੀਂ ਕਰਦਾ। ਉਹ ਇਹ ਨਹੀਂ ਕਹਿੰਦਾ ਕਿ ਮੈਂ ਜੇ ਕਿਸੇ ਨੂੰ ਕੁਝ ਦੇ ਰਿਹਾ ਤੇ ਲੋਕ ਮੇਰੀ ਵਾਹ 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 ਕਰਨ ਵੀ ਬੜਾ ਕੁਝ ਇਹਨੇ ਕੀਤਾ। ਉਹਦਾ ਜੀਵਨ ਸੰਤੋਖੀ ਹੋ ਜਾਂਦਾ ਹੈ, ਉਹਨੂੰ ਕਿਸੇ ਕੋਲੋਂ ਕੋਈ ਭੁੱਖ ਨਹੀਂ ਹੁੰਦੀ। ਉਹ ਆਪ ਭਾਵੇਂ ਭਗਤ ਪੂਰਨ ਸਿੰਘ ਵਰਗਾ ਜੀਵਨ ਦੇਖੋ, ਭਗਤ ਪੂਰਨ ਸਿੰਘ ਦੂਜਿਆਂ ਲਈ ਕੁਝ ਕਰਕੇ ਗਏ, ਲੇਕਿਨ ਆਪ ਵੇਖੋ ਸਾਦਾ ਦਾ ਸਾਦਾ ਜੀਵਨ ਬਤੀਤ ਕਰਕੇ ਚਲੇ ਜਾਂਦੇ ਨੇ। ਡਾਕਟਰ ਅਬਦੁਲ ਕਲਾਮ ਵਰਗੇ ਵੇਖੋ, ਕਿੰਨੀ ਨੌਲੇਜ ਵਾਲਾ ਇਨਸਾਨ, ਦੁਨੀਆ ਲਈ ਕੁਝ ਕਰਕੇ ਗਿਆ, ਕੁਝ ਸੰਸਾਰ ਨੂੰ ਦੇ ਕੇ ਗਿਆ, ਲੇਕਿਨ ਕੁਝ ਵੀ ਪ੍ਰਾਪਰਟੀ ਨਹੀਂ ਆਪ ਕਮਾਈ, ਕੱਖ ਵੀ ਨਹੀਂ, ਸਿਰਫ ਡਿਗਰੀਆਂ ਤੇ ਕੁਝ ਸੰਸਾਰ ਨੂੰ ਦੇ ਕੇ ਗਏ। ਇਦਾਂ ਦਾ ਜੀਵਨ ਕਿਉਂ ਨਹੀਂ ਆਪਾਂ ਬਤੀਤ ਕਰ ਸਕਦੇ?